ਕਿਆ ਬਣਾਉਣ ਲੱਗੀ ਗੁਰਪ੍ਰੀਤ?
ਭਟੂਰੇ।
ਛੋਲੇ ਭਟੂਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਹਿਜਵੀਰ ਭਾਈ ਸਾਡਾ ਢਿੱਲਾ ਰਹਿੰਦਾ ਮੁੰਡਾ, ਇਹਦੇ ਟੌਂਸਲ ਕਿਆ ਹੈ, ਟੌਂਸਲ ਹੋਏ ਨੇ।
ਗਲ ਦੁਖਦਾ ਜੀ।
ਗਲ ਦੁਖਦਾ ਭਾਈ, ਡਾਕਟਰ ਕਹਿੰਦਾ ਵੀ ਜਾਂ ਤਾਂ ਉਹ ਕਰਨਗੇ ਆਪਰੇਸ਼ਨ ਜਾਂ ਕਰਨਾ ਪੈਣਾ ਵੀ ਨਹੀਂ ਬੜੇ ਹੋਏ ਆਪੇ ਹਟ ਜਾਣਗੇ। ਹੁਣ ਅਸੀਂ ਦੋ ਮਨਾਂ 'ਚ ਹੋਏ ਵੇ ਆ। ਇੱਕ ਤਾਂ ਇਹਨੂੰ ਬੁਖਾਰ ਬੜਾ ਚੜ੍ਹਦਾ, ਉਹਦੇ ਕਰਕੇ ਲੱਗਦਾ ਵੀ ਕਰਾ ਦਈਏ, ਕਿਉਂਕਿ ਮਹੀਨੇ 'ਚ ਇੱਕ ਅੱਧੀ ਵਾਰ ਚੜ੍ਹ ਜਾਂਦਾ ਗਲ ਦੁਖਣ ਕਾਰਨ।
ਪਾਪਾ, ਆਹ ਦੇਖੋ, ਅਸੀਂ ਸਟਿੱਕਰ ਲਾਇਆ ਵਾ ਫਰਿੱਜ 'ਤੇ।
ਤੇ ਵਿੱਚੇ ਦਿਲ ਕਰਦਾ ਵੀ ਨਾ ਉਹ ਕਰੀਏ, ਵੀ ਹਲੇ ਛੋਟਾ ਜ਼ਿਆਦਾ, ਵੀ ਆਪੇ ਵੱਡਾ ਹੋ ਕੇ ਹਟ ਜਾਣਗੇ। ਇਹਦੀ ਪਸੰਦ ਦੇ ਬਣਨ ਲੱਗੇ ਵੀ ਸਹਿਜ ਨੂੰ ਬੜੇ ਪਸੰਦ ਆ ਇਹ।
ਹਾਂਜੀ, ਸਵਾਦ ਲੱਗਦੇ।
ਸਵਾਦ ਲੱਗਦੇ ਆ। ਸਹਿਜ ਆਰਡਰ ਕਰਦਾ ਇਹ, ਜਿਹੜੀ ਚੀਜ਼ ਖਾਣੀ ਹੁੰਦੀ ਹੈ ਨਾ ਫਿਰ ਇਹਨੇ। ਕਿੰਨਾ ਕੁ ਟਾਈਮ ਲੱਗੂ ਵੀ? ਆਲੂ ਵੀ ਪੈਣਗੇ ਵਿੱਚ? ਆਲੂ ਬਾਅਦ ਚ ਪਾਉਣੇ
ਇਹਦੇ ਵਿੱਚ।
ਹੈਂ?
ਇਹਦੇ ਵਿੱਚ ਪੈਣੇ ਆ।
ਠੀਕ ਆ, ਉਬਾਲੇ ਹੋਏ ਆ।
ਮਾੜੇ ਕੁ ਨੂਣ ਤਾਂ ਪਾ ਦੋ।
ਇਹ ਪਿਆਜ਼ ਤੜਕਾ ਇਹ ਜਿਹੇ ਪਿਆਜ਼ਾਂ ਦਾ ਲਾਉਂਗੀ। ਆਹ ਤੜਕੇ ਵਾਸਤੇ ਜੇ ਪਿਆਜ਼ ਗੋਲ ਗੋਲ।
ਨਹੀਂ, ਇਹ ਸਿਰਕੇ ਵਾਲੇ ਪਿਆਜ਼ ਬਣਾਉਣੇ ਆ।
ਠੀਕ ਆ, ਨੀਨੇ ਨੂੰ ਨਹੀਂ ਖਿਲਾਉਣੇ।
ਮੈਂ ਤਾਂ ਖਾਊਂਗੀ।
ਤੂੰ ਕਾਹਤੇ ਖਾਊਂਗੀ? ਤੈਨੂੰ ਦੇਣੇ ਨਹੀਂ ਅਸੀਂ।
ਮੈਂ ਤਾਂ ਖਾਊਂਗੀ।
ਠੀਕ ਆ।
ਕਾਕੀ, ਆ ਜਾਓ ਸਾਡੇ ਘਰ ਨੂੰ, ਕਿਹਨੇ ਖਾਣੇ ਛੋਲੇ ਭਟੂਰੇ?
ਹਾਂ, ਅੱਛਾ, ਠੀਕ ਆ ਭਾਈ, ਸਾਡਾ ਨੀਨਾ ਕਹਿੰਦਾ ਜਿਹਨੇ ਜਿਹਨੇ ਛੋਲੇ ਭਟੂਰੇ ਖਾਣੇ ਆ, ਸਾਡੇ ਘਰ ਨੂੰ ਆ ਜਾਓ। ਠੀਕ ਆ ਨੀਨੇ?
ਹਾਂਜੀ।
ਆਏਂ ਕਹਿੰਦੀ ਆ ਤੂੰ?
ਹਾਂਜੀ।
ਠੀਕ ਆ ਜੀ। ਫਿਰ ਜੇ ਕਿਸੇ ਨੇ ਕਿਹਾ ਵੀ ਭਾਈ ਸਾਨੂੰ ਖਾਣੇ ਆ, ਫਿਰ ਜੇ ਤੁਸੀਂ ਤਾਂ ਪਹਿਲਾਂ ਹੀ ਘੱਟ ਬਣਾ ਲਏ, ਵੱਧ ਬਣਾਓ ਥੋੜ੍ਹੇ ਜਿਹੇ। ਉੱਧਰ ਦਾਦੀ ਭੂਆ ਉਹਨਾਂ ਨੇ ਦੇਖ ਲਿਆ, ਫੇਰ ਦਾਦੀ ਭੂਆ ਉਹਨਾਂ ਨੇ ਆ ਜਾਣਾ। ਗੁਰਪ੍ਰੀਤ, ਜੋਤੀ ਉਹਨਾਂ ਨੂੰ ਬੁਲਾ ਲੈਣਾ ਤਾਂ।
ਜੋਤੀ ਕੰਮ ਕਰਨ ਗਈ ਹੋਣੀ, ਪਤਾ ਨਹੀਂ।
ਹਾਂ, ਮਨਜੀਤ ਤਾਂ ਵਿਆਹ ਨੂੰ ਗਿਆ ਹੋਇਆ।
ਤੇ ਜੋਤੀ ਕੰਮ ਕਰਨ ਗਈ ਹੈ ਸ਼ਾਇਦ, ਪਤਾ ਨਹੀਂ ਬਾਕੀ।
ਹੋਰ ਨਾਲੇ ਇਹਨੂੰ ਕੁੜੀ ਨੂੰ ਸ਼ਗਨ ਵੀ ਦੇਣਾ।
ਛੋਲੇ ਭਟੂਰੇ ਵੀ।
ਭੂਆ ਦੀ ਕੁੜੀ ਦਾ ਜੀ ਮੰਗਣਾ ਹੋਇਆ ਤੇ ਉਹ ਹਾਲੇ ਤੱਕ ਘਰ ਬੁਲਾਈ ਨਹੀਂ ਹੈ। ਮੰਗਣੇ ਤੋਂ ਬਾਅਦ ਜਿਵੇਂ ਕਹਿੰਦੇ ਵੀ ਜਦੋਂ ਪਹਿਲੀ ਵਾਰ ਆਉਂਦਾ ਬੰਦਾ, ਜਵਾਕ ਕੋਈ ਵੀ ਘਰੇ, ਵਿਆਹ ਤੋਂ ਬਾਅਦ ਜਾਂ ਮੰਗਣੇ ਤੋਂ ਬਾਅਦ ਉਹਨੂੰ ਸ਼ਗਨ ਦੇਣਾ ਹੁੰਦਾ। ਤੇ ਹਾਂ।
ਗਰਮ ਗਰਮ।
ਆਹ ਪਾਉਣ ਲੱਗੇ ਜੀ ਹੁਣ ਆਪਾਂ ਇਹਦੇ ਵਿੱਚ ਸਾਰਾ ਸਮਾਨ।
ਹਾਂਜੀ।
ਸਿੱਟਦੇ ਸਿੱਟਦੇ, ਲੋਕਾਂ ਨੂੰ ਕਿਹੜਾ ਆਉਂਦਾ ਨਹੀਂ ਬਣਾਉਣਾ, ਤੈਨੂੰ ਜ਼ਿਆਦਾ ਆਉਂਦਾ। ਸਿੱਟ ਸਿੱਟ ਵਿੱਚ, ਸਿੱਟਦੇ ਸਿੱਟਦੇ ਪਾ ਦੇ।
ਮੈਂ ਗਰਮ ਗਰਮ
ਸਮਾਨ ਵੀ ਸਾਨੂੰ ਦਿਖਾ ਕੇ ਪਾਉਣ ਲੱਗੀ ਤੀ।
ਪਾਪਾ, ਮੈਂ ਗਰਮ ਗਰਮ ਆਲੂ ਖਾਂਦੀ ਆ।
ਤੂੰ ਹਟ ਜਿਆ ਕਰ, ਤੇਰੀ ਉਂਗਲੀ ਵੱਢ ਦੇਣੀ ਆ ਮੈਂ, ਤੂੰ ਹਰੇਕ ਚੀਜ਼ 'ਚ ਉਂਗਲੀ ਪਾ ਦਿੰਦੀ ਆ। ਉਹ ਤੇ ਜੂਠੇ ਨਹੀਂ ਕਰੀ ਦੀ ਚੀਜ਼ ਬਣਨ ਤੇ ਪਹਿਲਾਂ, ਅੱਛਾ, ਬਾਅਦ ਚ ਖਾਈਂ ਬਣੇ ਤੋਂ।
ਓਕੇ।
ਉਹ ਵੀਰ ਜੀ ਕੋਲ ਟੀਵੀ ਦੇਖ ਲੈ, ਵੀਰ ਜੀ ਨੇ, ਮੈਂ ਕਹਿੰਦਾ ਟੀਵੀ ਦੇਖਦਾ ਵੀਰ ਜੀ, ਲਾ ਲਿਆ ਉੱਧਰ ਮੈਂ। ਲਓ ਜੀ, ਚੱਲ ਪਏ ਕਾਰਟੂਨ ਸਹਿਜ ਦੇ ਤਾਂ। ਸਹਿਜ, ਗਲ ਤਾਂ ਨਹੀਂ ਦੁਖਦਾ ਹੁਣ? ਹੈਂ? ਆਹੋ, ਆਹ ਮਫਲਰ ਨਾ ਖੋਲ੍ਹੀਂ ਤੂੰ, ਜ਼ਿਆਦਾ ਮਾੜਾ ਮੋਟਾ ਹਟਦਾ ਜਦੇ ਫੇਰ ਖੋਲ੍ਹ ਲੈਂਦਾ ਇਹਨੂੰ। ਬੰਨ੍ਹ ਕੇ ਉੱਪਰ ਕੋ ਦੇ, ਸਵਾਰ ਕੇ ਇਹਨੂੰ ਸਹਿਜ ਗੇੜਾ ਦੇ ਮਫਲਰ ਨੂੰ, ਤੇਰੇ ਉੱਪਰ ਨੂੰ ਤਾਂ ਹਵਾ ਪੈਂਦੀ ਗਲ ਕੋਲ ਨੂੰ। ਗਰਮੈਸ਼ ਨਾਲੇ ਹਟਣਾ ਪੁੱਤ ਇਹਨੇ। ਨਾਲੇ ਸਕੂਲ ਦਾ ਕੰਮ, ਸਹਿਜ, ਸਕੂਲ ਦਾ ਕੰਮ, ਫਿਰ ਕਰ ਸਕੂਲ ਦਾ ਕੰਮ, ਕਾਰਟੂਨ ਕਾਹਨੂੰ ਦੇਖਣ ਬਹਿ ਗਿਆ ਫਿਰ? ਇਹ ਜੀ 2 ਦਿਨ ਨਹੀਂ ਗਿਆ ਸਹਿਜ ਵੀਰ ਸਕੂਲ, ਇਹ ਵੀਰਵਾਰ ਤੇ ਬੁੱਧਵਾਰ, ਕਿਉਂਕਿ ਬੁਖਾਰ ਵੀ ਚੜ੍ਹ ਗਿਆ ਨਾਲ ਗਲ ਦੇ, ਤੇ ਫਿਰ ਇਹਦਾ ਕੰਮ ਰਹਿੰਦਾ ਕਰਨੇ ਤੇ। ਪਹਿਲਾਂ ਲੱਗਿਆ ਵਾ ਵੀ ਤਾਂ ਕਰਨ, ਉਹ ਪਿਆ ਬੈਗ ਇਹਦਾ, ਤੇ ਹੁਣ ਫੇਰ ਬੰਦ ਕਰਤਾ ਮੈਂ, ਕਿਤੇ ਕਰ ਲਿਆ ਉਹ। ਸਹਿਜ, ਸਕੂਲ ਦਾ ਕੰਮ ਨਿਬੇੜ ਪੁੱਤ, ਨਹੀਂ ਫਿਰ ਤੈਨੂੰ ਮੈਡਮ ਨੇ ਫੇਰ ਖਿੱਚਣਾ ਸੋਮਵਾਰ ਨੂੰ। ਤੇ ਆਓ ਆਪਾਂ ਦੇਖ ਕੇ ਆਉਂਦੇ ਛੋਲੇ ਭਟੂਰਿਆਂ ਦਾ ਕੰਮ। ਹਲੇ ਤਾਂ ਸਬਜ਼ੀ ਦਾ ਚੱਲ ਰਿਹਾ ਜੀ। ਚਿੱਟੇ ਛੋਲੇ। ਸਹਿਜ ਦੇਖ ਲਾ ਤਾਂ ਕਾਰਟੂਨ ਬੰਦ ਕਰਕੇ ਹੁਣ ਗੇਮ ਚੱਲ ਪਿਆ ਤੇਰੀ, ਤੇਰੀ ਗੇਮ ਤਾਂ ਚਲਾ ਲਈ।
ਉਹ ਬਣਾਇਆ ਮੰਮਾ ਵਾਸਤੇ, ਇਹਦੇ ਚ ਮੈਂ ਪਾਉਣੀ ਆ ਮੋਤੀ।
ਪਾਪਾ ਵਾਸਤੇ ਵੀ ਬਣਾ ਦੇ।
ਕਿਆ ਬਣਾ ਦੇ ਪਾਪਾ ਵਾਸਤੇ?
ਦੇ ਦੇ।
ਹੈਂ?
ਚੈਨ।
ਨਾ ਪੁੱਤ, ਮੁੰਡੇ ਥੋੜ੍ਹੀ ਪਾਈ ਦੇ, ਪਾਉਂਦੇ ਹੁੰਦੇ ਆ।
ਪਾਇਆ ਕਰਦੇ, ਕੁੜੀਆਂ ਪਾਇਆ ਕਰਦੇ।
ਕੁੜੀਆਂ ਪਾਉਂਦੀਆਂ ਹੁੰਦੀਆਂ। ਇਹ ਹਰਲੀਨ ਨੂੰ ਦੇ ਦੇ ਭਾਈ, ਹਰਲੀਨ ਪਾ ਲੂਗੀ।
ਆਹ ਮੰਮਾ ਦੀ ਹੈ। ਮੰਮਾ ਦਾ ਪਰਸੋਂ ਨੂੰ ਆ ਬਰਥਡੇ।
ਇਹ ਲਿਆਏ ਭਾਈ ਮਾਰਕੀਟ ਤੇ ਖਰੀਦ ਕੇ, ਇਹਦੇ ਵਿੱਚ ਆ ਵਿੱਚ ਸਾਰਾ ਕੁਛ ਆ, ਧਾਗੇ ਧੁਗੇ ਮਿਲੇ ਆ, ਹੋਰ ਆ ਮੋਤੀ ਮਾਤੀ ਜਿਹੇ ਮਿਲੇ ਨੇ, ਅੱਖਰ ਨੇ ਉਹ ਜਿਵੇਂ ਆਪਾਂ ਨਾਂ ਲਿਖ ਕੇ ਪਾਉਂਦੇ ਹੱਥਾਂ ਹੁੱਥਾਂ ਤੇ, ਗੁੱਟ ਗੱਟ ਤੇ ਬੰਨ੍ਹਦੇ ਆ।
ਤੇ ਉਹ ਚੀਜ਼ ਆ, ਇਹਨੇ ਸਾਰਿਆਂ ਨੂੰ ਤਾਂ ਬਣਾ ਕੇ ਦੇ ਦਿੱਤੇ ਸਹਿਜ ਨੇ, ਵਿੱਚ ਇੱਧਰ ਭੂਆ ਜੀ ਇਹਨਾਂ ਦੇ ਕੁੜੀਆਂ ਨੂੰ, ਮੁੰਡਿਆਂ ਨੂੰ।
ਆ ਵੀ ਹੋ ਗਿਆ।
ਇਹ ਕਿਆ ਲਿਖਿਆ ਹਰਲੀਨ, ਦੱਸ ਮੈਨੂੰ, ਕਿਆ ਲਿਖਿਆ ਵਾ ਇਹ?
ਆ।
ਹੈਂ?
ਆਰ।
ਬਰਾਵਾ, ਤੈਨੂੰ ਪਤਾ ਹੈ? ਤੇ ਤੂੰ ਕਾਹਦੇ ਦੱਸਦਾ? ਮੈਂ ਕਿਤੇ ਲੈ ਇਹਨੂੰ ਪਤਾ ਭਾਈ। ਪੜ੍ਹਿਆ ਕਰ, ਕਿੱਡੀ ਹੋ ਗਈ ਤੂੰ। ਜੇ ਇੰਡੀਆ ਲੱਗਣਾ ਤੈਨੂੰ ਉਹਨਾਂ ਨੇ ਟੈਸਟ ਲੈਣਾ ਉੱਥੇ, ਉਹ ਕਹਿੰਦੇ ਵੀ ਛੋਟੀ ABC, ਬੜੀ ABC ਆਉਣੀ ਚਾਹੀਦੀ ਆ। ਆਪਣੇ ਜਿੱਥੇ ਇੰਡੀਆ ਜਵਾਕ ਨੂੰ ਛੋਟੇ ਹੁੰਦੇ ਨੂੰ ਸਕੂਲ 'ਚ ਰੱਖ ਲੈਂਦੇ ਆ, ਤੇ ਉਰੇ ਦੇਖ ਲਓ ਵੀ ਹਰਲੀਨ ਆਇਆ ਸੁੱਖ ਨਾਲ ਛੇਵਾਂ ਸਾਲ ਲੱਗ ਗਿਆ ਇਹਨੂੰ, ਤੇ ਇਹ ਉਰੇ ਜਿਵੇਂ ਆਂਗਣਵਾੜੀ ਆਪਣੇ ਉਹਦੇ 'ਚ ਜਾਂਦੀ ਆ ਹਲੇ। ਤੇ ਹੁਣ ਇਹਨੇ ਅਗਲੇ ਸਾਲ ਜਾਣਾ ਤਾਂ ਉੱਥੇ ਪਹਿਲੀ ਕਲਾਸ 'ਚ। ਤੇ ਹੁਣ ਦੇਖਦੇ ਆ ਇੰਡੀਆ ਇਹਨੂੰ ਕਿਹੜੀ ਕਲਾਸ 'ਚ ਰੱਖਦੇ ਆ ਹੁਣ।
ਇੰਡੀਆ।
ਹਾਂ, ਉੱਥੇ ਪੜ੍ਹਨਾ ਪੈਣਾ ਹੈ। ਹੈਂ ਨੀਨੇ, ਪੜ੍ਹੂੰਗੀ ਜਾ ਕੇ?
ABC ਪੜ੍ਹਨਾ।
ABC ਸੁਣਾ ਫਿਰ, ਇੱਧਰ ਨੂੰ ਕਰ ਮੂੰਹ।
A।
ਹਾਂ।
B।
ਹਾਂ।
C।
ਹਾਂ।
D।
ਹਾਂ। ਐਂ ਵੀ ਦੱਸ, A for ਕਿਆ ਹੁੰਦਾ?
Apple.
B for?
Ball.
C for?
Cat.
Cat.
ਹਾਂ, D for?
Dog.
Dog.
ਇੱਧਰ ਨੂੰ ਮੂੰਹ ਕਰ।
ਡੌਗ।
ਇੱਧਰ ਨੂੰ ਮੂੰਹ ਕਰਕੇ ਸੁਣਾ।
ਡੌਗ।
ਉਹਤੇ ਬਾਅਦ? ਨਾਲ ਬੋਲ ਆਪ।
ਜੱਗ।
E for jug.
Elephant.
ਹਾਂ, elephant. F, F for?
Jug.
F for jug.
F for fish.
F for fish. F for ਫੁੱਫੜ।
F for ਬੂਰਾ।
ਉੱਥੇ ਇੰਡੀਆ ਮੈਡਮਾਂ ਕੁੱਟਿਆ ਕਰਨਗੀਆਂ।
ਮੈਂ ਮੁੰਦੀ ਬਣਾ ਕੇ ਦਿਖਾਵਾਂ ਕਿਵੇਂ ਬਣਾਉਂਦੇ ਆ?
ਤੈਨੂੰ ਕਿਆ ਕਿਹਾ ਮੈਂ, ਮੈਡਮਾਂ ਤੈਨੂੰ ਕੁੱਟਿਆ ਕਰਨਗੀਆਂ ਇੰਡੀਆ ਦਾ ਬਾਈ।
ਇੱਕ।
ਇੱਕ ਦੋ ਕਿਹੜੇ ਆਉਂਦਾ? ਗੁਰਪ੍ਰੀਤ ਸੁਣਾ, ਸਿਖਾਇਆ ਕਰ ਇਹਨੂੰ।
ਕਿੱਧਰ ਆਉਂਦਾ?
ਆਉਂਦਾ, ਚੱਲ ਫੇਰ ਸੁਣਾ।
ਇੱਕ।
ਹਾਂ।
ਦੋ। ਤਿੰਨ।
ਹਾਂ।
ਚਾਰ।
ਬੋਲੀ ਚੱਲ, ਹਾਂ।
ਪੰਜ, ਛੇ, ਸੱਤ, ਅੱਠ, ਨੌ, 10, 11।
ਹਾਂਜੀ।
12।
ਅੱਗੇ? 12 ਦੇ ਬਾਅਦ, 12 ਦੇ ਬਾਅਦ ਵੀ ਸਿੱਖ।
ਫੋਰ।
12 ਦੇ ਬਾਅਦ ਫੋਰ ਆ ਗਿਆ। ਕਹਿੰਦੀ ਹਾਂ ਹਾਂ। ਪੜ੍ਹਿਆ ਕਰ।
ਲਓ ਜੀ, ਮੀਂਹ ਨੇ ਜਵਾਕ ਵੀ ਅੰਦਰ ਕੈਦ ਕਰੇ ਹੋਏ ਆ। ਆਹੀ ਛੁੱਟੀ ਵਾਲੇ ਦਿਨ ਤਾਂ ਹੁੰਦਾ ਜਵਾਕਾਂ ਕੋਲ, ਸ਼ਨੀਵਾਰ ਐਤਵਾਰ। ਤੇ ਸ਼ਨੀਵਾਰ ਐਤਵਾਰ ਨੂੰ ਵੀ ਮੀਂਹ ਗਾਣੇ ਭਾਈ ਘਰ ਤੋਂ ਬਾਹਰ ਨਹੀਂ ਨਿਕਲਣ ਦਿੰਦਾ ਹੈ। ਇੱਕ ਉਰੇ ਘਰ ਆ ਬਸ, ਛੋਟੇ ਛੋਟੇ ਘਰ ਆ ਬਾਹਰ ਪਰਦੇਸਾਂ 'ਚ। ਇੰਡੀਆ ਵੱਡੇ ਵੱਡੇ ਘਰ ਛੱਡ ਕੇ ਭਾਈ ਆ ਕੇ ਫਸ ਜਾਂਦੇ ਉਰੇ ਖੁੱਡਿਆਂ 'ਚ।
ਹਾਂ, ਭਾਈ ਆ ਕੇ ਫਸ ਜਾਂਦੇ ਖੁੱਡਿਆਂ ਵਿੱਚ।
ਹਾਂ, ਭਾਈ ਆ ਕੇ ਫਸ ਜਾਂਦੇ ਉਰੇ ਖੁੱਡਿਆਂ ਦੇ ਵਿੱਚ। ਉਰੇ ਏਡੇ ਏਡੇ ਘਰ ਆ ਇਟਲੀ ਵਿੱਚ।
ਨਾ।
ਹਾਂ।
ਛੋਟੇ ਆ ਉਰੇ।
ਉਰੇ ਛੋਟੇ ਆ?
ਇੰਡੀਆ ਵੱਡੇ।
ਠੀਕ ਆ।
ਆਪਣਾ ਇੰਡੀਆ ਸਭ ਤੋਂ ਵੱਡਾ ਬਣਿਆ ਵਾ ਹੈ।
ਲੋ ਜੀ, ਸਾਡਾ ਅੱਜ ਸੋਫੇ ਤੋਂ ਲੈ ਕੇ ਰਸੋਈ ਤੱਕ ਦੀ ਦੌੜ ਲੱਗੀ ਹੋਈ ਆ। ਘੜੀ ਕੁ ਬਾਅਦ ਆ ਕੇ ਦੇਖ ਜਾਂਦੇ ਆ ਵੀ ਬਣ ਗਏ ਜਾਂ ਨਹੀਂ ਬਣੇ। ਹਾਂ ਭਾਈ। ਲਓ ਜੀ।
ਚੱਕ ਚੱਕ ਕੇ।
ਆਹ ਉਹਦੇ ਫੁੱਲ ਫੁੱਲ ਆਉਣੇ, ਤੈਨੂੰ ਲੱਗੀ ਹੋਈ ਆ ਭੁੱਖ। ਉਹ ਆ ਗਿਆ। ਇਹ ਭਾਈ ਪਹਿਲਾਂ ਹਰਲੀਨ ਨੂੰ ਹੀ ਦੋ।
ਨਾ, ਪਹਿਲਾਂ ਮੰਮੀ।
ਉਹਦੇ ਦੂਆ ਵੀ ਆ ਜਾਣਾ ਨਾਲ ਲਾਦੀ, ਉਹਦੇ ਬੇਲ ਤਾਂ ਬਸ ਨਾਲ ਲਾਦੀ ਉਹ ਪੈ ਜਾਣਾ। ਠੀਕ ਆ। ਸਬਜ਼ੀ ਬਣ ਗਈ? ਸਬਜ਼ੀ ਬਣ ਗਈ ਭਾਈ।
ਗਰਮ ਤੇਲ ਡੁੱਲ ਗਿਆ।
ਤੇਲ ਤਾਂ ਦੂਰ ਹੈ।
ਤੇਲ ਥੋੜੀ, ਉਹ ਤਾਂ ਪਾਣੀ ਆ ਸਬਜ਼ੀ ਦਾ, ਭਾਫ ਦਾ ਬਣਿਆ ਹੋਇਆ। ਡੋਲ੍ਹ ਤਾ ਤੇਰੇ ਪਰ ਤੇਲ ਹੁਣ। ਹਾਂ, ਹੂੰ। ਹਰਲੀਨ ਪਰ ਤੇਲ ਡੁੱਲ ਗਿਆ ਤਾਂ। ਪੜ੍ਹ ਲਿਆ ਕਰ, ਪੜ੍ਹ ਲਿਆ ਕਰ। E for ਜੱਗ। ਕਿਆ ਹੁੰਦਾ E for? E for ਕਿਆ ਹੁੰਦਾ ਹਰਲੀਨ?
ਐਲੀਫੈਂਟ।
ਹਾਂ। ਲਓ ਜੀ, ਭਟੂਰੇ ਬਣ ਕੇ ਆ ਗਏ ਮੂਹਰੇ। ਸਹਿਜ ਨੇ ਕਰਤਾ ਸ਼ੁਰੂ ਖਾਣਾ। ਸਹਿਜ, ਕਿਵੇਂ ਬਣਿਆ?
ਸਵਾਦ ਆ।
ਸਵਾਦ ਆ?
ਹਾਂਜੀ।
ਤੇ ਲਓ ਜੀ, ਆਪਾਂ ਲਾ ਲਈ ਫਿਲਮ ਟੀਵੀ ਤੇ, ਨਾਲੇ ਦੇਖਦੇ ਆਂ ਫਿਲਮ ਤੇ ਨਾਲੇ ਖਾਂਦੇ ਆਂ ਭਟੂਰੇ। ਤੇ ਤੁਹਾਨੂੰ ਦੱਸਦੇ ਆਂ ਬਾਅਦ ਚ ਵੀ ਕਿਵੇਂ ਬਣੇ ਆ। ਤੇ ਜੇ ਖਾਣੇ ਆ ਤਾਂ ਆ ਜਾਓ ਜੀ। ਲਓ ਜੀ, ਪੇਟ ਪੂਜਾ ਲਈ ਕਰ ਤੇ ਕਮਲ ਗਿਆ ਆ। ਆ ਜਾ ਵੀ ਕਮਲ।
लंदन के बैंक से 50 करोड़ की सोने की ईंटों को ज़्यूरिख भेजेगा।
ਮੀਂਹ ਪੈਂਦਾ ਕਮਲ ਬਾਹਰ?
ਹਾਂਜੀ ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਕਮਲ ਆਇਆ ਕੰਮ ਪਰ ਤੇ ਹੁਣ ਮੀਂਹ ਪੈਂਦਾ ਬਾਹਰ।
ਮੀਂਹ ਬਹੁਤ ਪੈ ਰਿਹਾ।
ਤੇ ਆ ਜਾ ਭਾਈ, ਕੱਪੜੇ ਖੋਲ੍ਹ ਕੇ ਨਹਾ ਨੂਹ ਕੇ ਰੋਟੀ ਖਾ ਲਾ।
सोने को गायब करना होगा।
ਸਹਿਜ, ਸਕੂਲ ਦਾ ਕੰਮ ਤਾਂ ਕਰ ਲਾ। ਕਦ ਕਰਦਾ ਹੈ? ਹੈਂ? ਹੋਣੀ ਕਦ? ਹਾਂ, ਸਕੂਲ ਦਾ ਕੰਮ ਕਰ। ਨਹੀਂ ਹਲੇ ਐਂ ਕਰ ਲਾ, ਆਰਾਮ ਕਰ ਲਾ ਘੜੀ, 2 ਵੱਜ ਗਏ। ਉਹ ਸੌਂ ਲਾ ਘੜੀ, ਦੁਪਹਿਰ ਦਾ ਸੌਂ ਲਾ ਇੰਡੀਆ ਵਾਂਗ। ਮੈਂ ਤਾਂ ਆਪ ਬਈ ਜਾ ਕੇ ਪਈਏ, 2 ਵੱਜ ਗਏ। ਨੀਨੇ, ਚਾਓ ਕਰਦੇ, ਬਾਏ ਬਾਏ ਕਰਦੇ।
Bye bye, see you later. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ,
ਧੰਨਵਾਦ ਜੀ, thank you ਜੀ ਤੁਹਾਡਾ, ਹਾਂਜੀ।
Thank you ਜੀ ਸਾਡਾ, ਹਾਂਜੀ।
Bye bye.
Bye bye.